ਭਾਰਤ ਅਤੇ ਪਾਕਿਸਤਾਨ ਦੇ ਵਾਧੇ ਤਣਾਅ ਦੇ ਵਿਚਕਾਰ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਵੱਡਾ ਫੈਸਲਾ ਲੈਂਦੇ ਹੋਏ Blackout ਜਿਹੜਾ ਉਸ ਦਾ ਸਮਾਂ ਵਧਾ ਦਿੱਤਾ। ਹੁਣ Blackout ਆ ਜਿਹੜਾ ਉਹ ਲਗਾਤਾਰ ਅੱਠ ਘੰਟੇ ਜਾਰੀ ਰਹੇਗਾ। ਸੋ ਇਸ ਵੇਲੇ ਦੀ ਵੱਡੀ ਖਬਰ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੰਭੀਰ ਸਥਿਤੀਆਂ ਨੂੰ ਦੇਖਦੇ ਹੋਏ ਗੁਰਦਾਸਪੁਰ ਪ੍ਰਸ਼ਾਸਨ ਨੇ ਵੱਡਾ ਫੈਸਲਾ ਲਿਆ ਅਤੇ Blackout ਦਾ ਸਮਾਂ ਜਿਹੜਾ ਉਹ ਵਧਾ ਦਿੱਤਾ ਹੈ। ਅੱਜ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ Blackout ਜਾਰੀ ਰਹੇਗਾ। ਪ੍ਰਸ਼ਾਸਨ ਨੇ ਇੱਕ ਨੋਟਿਸ ਵੀ ਜਾਰੀ ਕੀਤਾ, ਜਿਸ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਅੱਠ ਘੰਟੇ ਲਗਾਤਾਰ ਆ ਜਿਹੜਾ ਉਹ Blackout ਜਾਰੀ ਰਹੇਗਾ। ਪ੍ਰਸ਼ਾਸਨ ਨੇ ਹੁਕਮ ਜਾਰੀ ਕੀਤੇ ਨੇ ਕਿ ਇਸ Blackout ਦੌਰਾਨ ਅੱਠ ਘੰਟੇ ਆ ਜਿਹੜੀਆਂ ਉਹ ਲਾਈਟਾਂ ਨੇ ਸਭ ਨੇ ਬੰਦ ਰੱਖਣੀਆਂ ਨੇ। ਕਿਸੇ ਨੇ ਵੀ ਘਰ ਦੀਆਂ ਲਾਈਟਾਂ, ਦੀਵੇ ਵਗੈਰਾ ਨਹੀਂ ਜਲਾਉਣੇ, ਉਹ ਬੰਦ ਰੱਖਣੇ ਨੇ। ਔਰ ਇਸ ਦੇ ਨਾਲ ਇਹ ਵੀ ਹੁਕਮ ਜਾਰੀ ਕੀਤੇ ਗਏ ਨੇ ਕਿ ਜਸ਼ਨਾਂ ਦੇ ਵਿੱਚ, ਵਿਆਹ ਸਮਾਗਮ ਜਾਂ ਹੋਰ ਕੋਈ ਜਸ਼ਨਾਂ ਦੇ ਵਿੱਚ ਆਤਿਸ਼ਬਾਜ਼ੀ ਹੈ ਜਿਹੜੀ ਉਹ ਵੀ ਨਹੀਂ ਕਰਨੀ, ਚਲਾਉਣੀ ਨਹੀਂ, ਕੋਈ ਵੀ ਚਾਨਣ ਵਾਲੀ ਚੀਜ਼ ਆ ਜਿਹੜੀ ਉਹ ਕੋਈ ਨਹੀਂ ਚਲਾਉਣੀ, ਤਾਂ ਕਿ ਦੁਸ਼ਮਣ ਆ ਜਿਹੜਾ ਇਸ ਦਾ ਫਾਇਦਾ ਨਾ ਉਠਾ ਸਕੇ, ਦੁਸ਼ਮਣ ਆ ਜਿਹੜਾ ਉਹ ਹਮਲਾ ਨਾ ਕਰ ਸਕੇ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭਾਰਤ ਪਾਕਿਸਤਾਨ ਦੇ ਵਾਧੇ ਤਣਾਅ ਦੇ ਵਿਚਕਾਰ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਵੱਡੀ ਖਬਰ ਹੈ, ਜਿੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਗੰਭੀਰ ਸਥਿਤੀ ਨੂੰ ਦੇਖਦੇ ਹੋਏ ਵੱਡਾ ਫੈਸਲਾ ਲਿਆ ਅਤੇ Blackout ਦਾ ਸਮਾਂ ਵਧਾ ਦਿੱਤਾ। ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਅੱਠ ਘੰਟੇ Blackout ਜਾਰੀ ਰਹੇਗਾ। ਅੱਜ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ Blackout ਜਾਰੀ ਰਹੇਗਾ। ਪ੍ਰਸ਼ਾਸਨ ਨੇ ਸਖਤ ਹੁਕਮ ਜਾਰੀ ਕੀਤੇ ਨੇ। ਪ੍ਰਸ਼ਾਸਨ ਨੇ ਕਿਹਾ ਕਿ ਅਗਲੇ ਹੁਕਮਾਂ ਤੱਕ Blackout ਜਾਰੀ ਰਹੇਗਾ, ਜਿਸ ਦੇ ਲਈ ਪ੍ਰਸ਼ਾਸਨ ਨੇ ਇੱਕ ਨੋਟਿਸ ਵੀ ਜਾਰੀ ਕੀਤਾ, ਜਿਸ ਵਿੱਚ ਪ੍ਰਸ਼ਾਸਨ ਨੇ ਲਿਖਿਆ ਕਿ ਹਿੰਦ ਪਾਕ ਬਾਰਡਰ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਰਕੇ ਭਾਰਤ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਵਲ ਡਿਫੈਂਸ ਐਕਟ ਉੱਨੀ ਸੌ ਅਠਾਹਠ ਅਧੀਨ ਐਮਰਜੈਂਸੀ ਸਥਿਤੀ ਨਾਲ ਨਜਿੱਠਣ ਲਈ ਮਿਤੀ ਅੱਠ ਮਈ ਨੂੰ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਗੁਰਦਾਸਪੁਰ ਜ਼ਿਲ੍ਹੇ ਅੰਦਰ ਪੂਰਨ ਤੌਰ ਤੇ Blackout ਰਹੇਗਾ, ਹਨੇਰਾ ਛਾਇਆ ਰਹੇਗਾ। ਲੋਕਾਂ ਨੂੰ ਆਪਣੇ ਘਰਾਂ ਦੀਆਂ, ਦਫ਼ਤਰਾਂ ਦੀਆਂ, ਦੁਕਾਨਾਂ ਦੀਆਂ ਲਾਈਟਾਂ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣਗੀਆਂ ਔਰ ਜਿਹੜੀਆਂ ਇਸ ਦੇ ਨਾਲ ਹੀ ਸਟਰੀਟ ਲਾਈਟਾਂ ਨੇ ਉਹ ਵੀ ਬੰਦ ਕਰ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਪ੍ਰਸ਼ਾਸਨ ਨੇ ਇਹ ਵੀ ਦੱਸਿਆ ਕਿ ਕੇਂਦਰੀ ਜੇਲ੍ਹ ਗੁਰਦਾਸਪੁਰ ਅਤੇ ਸਿਵਲ ਹਸਪਤਾਲ ਦੇ ਵਿੱਚ ਇਹ ਹੁਕਮ ਲਾਗੂ ਨਹੀਂ ਹੋਣਗੇ, ਪਰ ਇਹ ਵਿਭਾਗ ਕੇਂਦਰੀ ਜੇਲ੍ਹ ਗੁਰਦਾਸਪੁਰ ਅਤੇ ਹਸਪਤਾਲਾਂ ਦੀਆਂ ਖਿੜਕੀਆਂ ਰੋਜ਼ਾਨਾ ਦੀ ਤਰ੍ਹਾਂ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬੰਦ ਰੱਖਣਗੇ। ਉਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰਨਾ ਯਕੀਨੀ ਬਣਾਉਣਗੇ ਤਾਂ ਕਿ ਜਿਹੜੀ ਰੌਸ਼ਨੀ ਦੀ ਕਿਰਨਾਂ ਉਹ ਬਾਹਰ ਨਾ ਜਾ ਸਕੇ, ਕਿਉਂਕਿ ਜਿਹੜਾ ਦੁਸ਼ਮਣ ਆ ਉਹ ਇਸ ਦਾ ਫਾਇਦਾ ਉਠਾ ਸਕਦਾ, ਦੁਸ਼ਮਣ ਹਮਲਾ ਕਰ ਸਕਦਾ, ਕਿਉਂਕਿ ਜਿਸ ਤਰ੍ਹਾਂ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਕਰਦਾ ਨਜ਼ਰ ਆ ਰਿਹਾ। ਸੋ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਗੁਰਦਾਸਪੁਰ ਪ੍ਰਸ਼ਾਸਨ ਨੇ ਵੱਡਾ ਫੈਸਲਾ ਲਿਆ ਅਤੇ Blackout ਦਾ ਜਿਹੜਾ ਸਮਾਂ ਉਹ ਹੁਣ ਵਧਾ ਦਿੱਤਾ। ਬੀਤੇ ਕੱਲ ਵੀ, ਬੀਤੀ ਰਾਤ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ Blackout ਕੀਤਾ ਗਿਆ ਸੀ। ਪੂਰੇ ਦੇਸ਼ ਭਰ ਦੇ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਅੰਦਰ Blackout ਕੀਤਾ ਗਿਆ ਸੀ ਔਰ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਵਿੱਚ Blackout ਕੀਤਾ ਗਿਆ ਸੀ।
ਉਸ ਵੇਲੇ ਕੁਝ ਘੰਟੇ ਦਾ, ਅੱਧੇ ਘੰਟੇ ਦਾ, ਵੀਹ ਮਿੰਟ ਦਾ, ਪੰਦਰਾਂ ਮਿੰਟ ਦਾ Blackout ਕੀਤਾ ਗਿਆ ਸੀ, ਪਰ ਹੁਣ ਗੁਰਦਾਸਪੁਰ ਦੇ ਵਿੱਚ ਲਗਾਤਾਰ ਅੱਠ ਘੰਟੇ Blackout ਜਾਰੀ ਰਹੇਗਾ। ਰਾਤ ਦੇ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਲਾਈਟਾਂ ਨੇ ਜਿਹੜੀਆਂ ਉਹ ਬੰਦ ਰਹਿਣਗੀਆਂ, ਘੁੱਪ ਹਨੇਰਾ।